ਕਿੱਥੇ ਪੈਂਦੀ ਲਵੀ ਇਹਦੀ?
ਉੱਥੇ ਪੈਂਦੀ ਆ।
ਇੱਧਰ ਚੱਕੀ ਬੰਨੀ
ਨਹੀਂ, ਜਿਹੜਾ ਸਾਹਮਣੇ ਕੱਪੜੇ ਦੀ ਦੁਕਾਨ ਵੱਡੀ ਆ ਉਹਦੀ।
ਵੀਰੇ ਦੇ।
ਹਾਂ, ਨਹੀਂ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਆਪਾਂ ਉੱਠ ਗਏ ਸੀ। ਟਾਈਮ ਵੱਜ ਚੁੱਕੇ ਆ ਸਾਢੇ ਛੇ ਸੁਬਾਹ, ਤੇ ਇੱਧਰ ਸੁਨੇਹਾ ਪਈ ਆ ਕਿਉਂਕਿ ਉਹਦਾ ਪੇਟ ਦਰਦ ਹੋਈ ਜਾਂਦਾ ਹੈ, ਹਨਾ, ਪਿੱਠ ਦੁਖੀ ਜਾਂਦੀ ਹੈ। ਗੋਲੀ ਦਿੱਤੀ ਹੈ ਇਹਨੂੰ ਤੇ ਗੋਲੀ ਦੇ ਕੇ ਤੇ ਬਸ ਪਾਇਆ ਇਹਨੂੰ। ਰੋਟੀ ਖਵਾਤੀ ਸੀ ਥੋੜ੍ਹੀ ਜਿਹੀ, ਖਵਾ ਕੇ ਰੋਟੀ ਗੋਲੀ ਦੇਤੀ ਇਹ ਪੈ ਗਈ ਤੇ ਇਹਨੂੰ ਗੋਲੀ ਦੇ ਕੇ ਮੈਂ ਪਾਤਾ। ਮੈਂ ਕਿਹਾ ਚੱਲ ਇੱਥੇ ਰੈਸਟ ਕਰ ਲੈ ਹਨਾ। ਤੇ ਇੱਧਰ ਰੋਟੀ ਮੈਂ ਬਣਾ ਲਈ ਕਿਉਂਕਿ ਇਹਦੇ ਲਾਈ ਸੀ, ਫਿਰ ਮੈਂ ਸਾਰੀਆਂ ਹੀ ਲਾਤੀਆਂ ਸੀ। ਮੈਂ ਕਿਹਾ ਕਿੱਥੇ ਵਾਰ-ਵਾਰ ਬਣਾਉਂਗੀ। ਤੇ ਬਾਹਰ ਦੇਖੋ ਜੀ, ਰੋਜ਼ ਹੀ ਇੱਦਾਂ ਦਾ ਹੋ ਜਾਂਦਾ ਮੌਸਮ, ਬੱਦਲਵਾਈ ਜੀ ਵੀ ਬਸ ਹੁਣੀ ਮੀਂਹ ਆਊਗਾ। ਤੇ ਬਾਕੀ ਆਹ ਦੇਖੋ ਜੀ, ਬੱਦਲ ਹੋਏ ਪਏ ਆ, ਮੀਂਹ ਤਾਂ ਕਿੱਥੇ ਆਉਣਾ, ਬਸ ਐਂ ਮੌਸਮ ਰਹਿੰਦਾ, ਬਾਅਦ ਚ ਧੁੱਪ ਜਿਹੀ ਕੱਢ ਦਿੰਦਾ, ਕਿਤੇ ਨਹੀਂ ਕੱਢਦਾ। ਤੇ ਆਹ ਰੀਸ਼ੂ ਹੋ ਗਿਆ ਤਿਆਰ, ਰੋਟੀ ਇਹਨੇ ਖਾ ਲਈ। ਤੇ ਬਸ ਮੇਰੇ ਕੰਮ ਕਾਰ ਸਾਰੇ ਪਏ ਆ ਐਵੇਂ ਹਨਾ, ਚੱਕਣ ਵਾਲਾ ਖਲਾਰਾ, ਬਿਸਤਰੇ ਬੁਸਤਰੇ, ਕਿਉਂਕਿ ਮੈਂ ਪਹਿਲਾਂ ਰੋਟੀ ਬਣਾਉਣ ਲੱਗ ਗਈ, ਰੋਟੀ ਬਣਾ ਕੇ ਫਿਰ ਮੈਂ ਪਾਇਆ ਵਾਸ਼ਰੂਮ ਧੋ ਕੇ ਆਈ ਹਾਂ। ਹੁਣ ਆਪਾਂ ਹਨਾ ਇੱਥੋਂ ਕਲੀਅਰ ਕਰਾਂਗੇ ਸਾਰਾ ਕੁਛ ਤੇ ਕੰਮ ਕਰਾਂਗੇ ਸਾਰੇ ਘਰ ਦੇ। ਪੱਖਾ ਬੰਦ ਕਰਿਆ ਬਾਹਰਲਾ। ਤੇ ਆਪਾਂ ਕੰਮ ਕਾਰ ਸਾਰੇ ਘਰ ਦੇ ਕਰਾਂਗੇ ਹੁਣ, ਹੌਲੀ ਹੌਲੀ ਚੱਲ ਕਰ ਲਾਂਗੇ, ਇਹੀ ਆ। ਤੇ ਅੱਜ ਮੇਰੀ ਮੰਮੀ ਨੇ ਆਉਣਾ, ਤੇ ਮੰਮੀ ਕਿਉਂ ਆ ਰਹੀ ਆ ਹਨਾ, ਤੁਹਾਡੇ ਵਾਸਤੇ ਵੀ ਸਰਪ੍ਰਾਈਜ਼ ਆ ਤੇ ਸਾਡੇ ਵਾਸਤੇ ਵੀ ਸਰਪ੍ਰਾਈਜ਼ ਆ। ਤੇ ਹੁਣ ਦੱਸਾਂਗੇ ਵੀਡੀਓ ਦੇ ਵਿੱਚ ਅੱਗੇ ਵੀ ਕਿਉਂ ਆਈ ਆ। ਤੇ ਇਹਦੇ ਡੈਡੀ ਦਾ ਹਨਾ ਫੋਨ ਨਹੀਂ ਹੁੰਦਾ, ਤਿੰਨ ਚਾਰ ਦਿਨ ਹੋ ਗਏ, ਕਿਉਂਕਿ ਉਹਨਾਂ ਦਾ ਜਿਹੜਾ ਵਾਈਫਾਈ ਸੀ ਉਹ ਉੱਧਰਲਾ ਮੁੱਕ ਗਿਆ। ਪੰਦਰਾਂ ਦਿਨਾਂ ਦਾ ਪਵਾਇਆ ਸੀ, ਹੁਣ I D ਬਣੂਗੀ, ਸਿਮ ਮਿਲੂਗਾ, ਫਿਰ ਜਾ ਕੇ ਫੋਨ ਹੋਊਗਾ। ਤੇ ਕੋਈ ਮੈਸੇਜ ਵਗੈਰਾ ਕੁਛ ਨਹੀਂ ਹੁੰਦਾ। ਤੇ ਜਿੱਥੇ ਕੰਮ 'ਤੇ ਟ੍ਰੇਨਿੰਗ ਲੱਗੀ ਹੋਈ ਆ, ਉੱਥੇ ਮਾੜਾ ਮੋਟਾ ਵਾਈਫਾਈ ਅਟੈਚ ਹੁੰਦਾ, ਉੱਥੇ ਮੈਸੇਜ ਵਗੈਰਾ ਹੋ ਜਾਂਦੇ ਆ। ਕੱਲ੍ਹ ਤਾਂ ਛੁੱਟੀ ਸੀ ਸੰਡੇ ਦੀ, ਇਸ ਕਰਕੇ ਨਹੀਂ ਹੋਈ ਕੋਈ ਵੀ ਗੱਲਬਾਤ ਮੈਸੇਜ 'ਤੇ ਵੀ। ਹੁਣ ਅੱਜ ਕੰਮ 'ਤੇ ਜਾਣਗੇ ਉੱਥੇ ਟ੍ਰੇਨਿੰਗ 'ਤੇ, ਤੇ ਉਦੋਂ ਦੇਖੋ ਸ਼ਾਇਦ ਵੀ ਕੋਈ ਗੱਲਬਾਤ ਹੋਵੇ ਤਾਂ। ਤੇ ਚਲੋ ਜੀ, ਆਪਾਂ ਕਰਦੇ ਹਾਂ ਘਰ ਦੇ ਕੰਮ ਕਾਰ, ਠੀਕ ਆ ਜੀ। ਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਆ ਵੀਰ ਭੈਣ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਕਰਿਓ ਸੋਹਣੇ ਸੋਹਣੇ, ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਫੁੱਲ ਵਾਚ ਕਰਿਓ ਤੇ ਪਤਾ ਲੱਗਦਾ ਹੈ ਵੀਡੀਓ ਦੇ ਵਿੱਚ ਕੀ ਗੱਲਬਾਤ ਹੈ, ਹਨਾ। ਕਿਉਂਕਿ ਜਿਹੜੇ ਉੱਪਰ ਵੀਡੀਓ ਦੇ ਉੱਪਰ ਦੇਖ ਕੇ ਬਸ ਹਨਾ ਅੰਦਾਜ਼ਾ ਲਾ ਲੈਂਦੇ, ਥੋੜ੍ਹੀ ਮੋਟੀ ਦੇਖ ਕੇ ਹਟ ਜਾਂਦੇ ਆ। ਤੇ ਤੁਸੀਂ ਪੂਰੀ ਵੀਡੀਓ ਫੁੱਲ ਵਾਚ ਕਰਿਆ ਕਰੋ, ਠੀਕ ਹੈ ਜੀ। ਮਿਲਦੇ ਹਾਂ ਬਾਅਦ ਦੇ ਵਿੱਚ। ਤੇ ਇੱਥੇ ਮੈਂ ਆ ਗਈ ਸੀ ਰੂਮ ਦੇ ਵਿੱਚ, ਇੱਥੋਂ ਮੈਂ ਲੱਗ ਗਈ ਸੀ ਚੱਕਣ ਖਲਾਰਾ। ਤੇ ਸੁਨੇਹਾ ਪਈ ਸੀ ਇੱਥੇ, ਕਿਉਂਕਿ ਇਹਦਾ ਪੇਟ ਦਰਦ ਹੋਈ ਜਾਂਦਾ ਸੀ, ਇਹਨੂੰ ਗੋਲੀ ਦਿੱਤੀ ਸੀ। ਪਹਿਲਾਂ ਮੈਂ ਰੋਟੀ ਖਵਾਈ ਇਹਨੂੰ ਅੱਧੀ ਕੁ, ਮੈਂ ਕਿਹਾ ਅੱਧੀ ਕੁ ਰੋਟੀ ਖਾ ਕੇ ਦਵਾਈ ਲੈ ਲਾ। ਤੇ ਇਹ ਕਹਿੰਦੀ ਵੀ ਮੈਂ ਹੁਣੀ ਲੈਣੀ ਹੈ। ਮੈਂ ਕਿਹਾ ਨਹੀਂ, ਵੀ ਕੁਛ ਖਾ ਕੇ ਲਈ। ਤੇ ਬਸ ਇਹਨੇ ਫਿਰ ਹੈ ਨਾ ਦਵਾਈ ਲੈ ਕੇ ਇਹ ਅੰਦਰ ਸੌਂ ਗਈ ਸੀ, ਪਹਿਲਾਂ ਬਾਹਰ ਪਈ ਸੀ। ਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਹੈ ਨਾ ਡਸਟਿੰਗ ਕਰਨ, ਤੇ ਸਾਰਾ ਖਲਾਰਾ ਚੱਕ ਦੂੰਗੀ ਮੈਂ ਨਾਲ ਨਾਲ। ਤੇ ਮੈਂ ਕਿਹਾ ਚੱਲ ਇਹਨੂੰ ਪਈ ਰਹਿਣ ਦੇ, ਵੀ ਰੈਸਟ ਕਰ ਲੈਣ ਦੇ। ਤੇ ਮੈਂ ਕਿਹਾ ਉਨੇ ਮੈਂ ਖਲਾਰਾ ਖਲੂਰਾ ਚੱਕਦੀ ਹਾਂ ਸਾਰਾ ਹੈ ਨਾ, ਤੇ ਫਿਰ ਮੈਂ ਇਹਨੂੰ ਉਠਾ ਦੂੰਗੀ। ਤੇ ਇੱਥੇ ਰਿਸ਼ੂ ਬੈਠਾ ਸੀ ਮੇਰੇ ਕੋਲੇ, ਤੇ ਰਿਸ਼ੂ ਨੂੰ ਮੈਂ ਕਹੀ ਜਾਂਦੀ ਸੀ, ਮੈਂ ਕਿਹਾ ਵੀ ਆਹ ਵੈਨ ਕਾ ਵੈਨ ਫੀਸ ਹੈ ਜਿਹੜੀ, ਉਹ ਕਾਰਡ ਦਿੱਤਾ ਸੀ ਉਹਨੂੰ, ਮੈਂ ਫੀਸ ਦਿੱਤੀ ਸੀ। ਮੈਂ ਕਿਹਾ ਲੈ ਜਾ ਆਪਦੀ ਫੀਸ। ਤੇ ਕਹਿੰਦਾ ਠੀਕ ਆ, ਦੋ ਮਹੀਨੇ ਦੇ ਰਹਿੰਦੇ ਸੀ। ਮੈਂ ਕਿਹਾ ਲੈ ਜਾ। ਤੇ ਬਸ ਫਿਰ ਮੈਂ ਇੱਥੇ ਨਾ ਸੋਫਿਆਂ ਦੇ ਕਵਰ ਧੋਤੇ ਸੀ ਮੈਂ, ਤੇ ਪਹਿਲਾਂ ਮੈਂ ਕਿਹਾ ਚੱਲ ਦੂਸਰੇ ਚੜ੍ਹਾ ਦਿੰਦੀ ਹਾਂ, ਤੇ ਫਿਰ ਮੈਂ ਕਿਹਾ ਚੱਲ ਉਹਨੂੰ ਕੀ ਹੈ ਨਾ, ਹੁਣ ਮੈਂ ਕੱਢੂੰਗੀ, ਇਹੀ ਚੜ੍ਹਾ ਦਿੰਦੀ ਹਾਂ। ਤੇ ਫਿਰ ਮੈਂ ਇੱਥੇ ਦੇਖਣ ਲੱਗ ਗਈ ਸੀ, ਇਹਦੇ ਨਾਲ ਮੈਂ ਤਣੀਆਂ ਬੰਨੀਆਂ ਹੋਈਆਂ ਸੋਫੇ ਦੇ ਕਵਰ ਦੇ ਉੱਪਰ, ਤੇ ਆਪਾਂ ਪਿੱਛੋਂ ਦੀ ਲਿਆ ਕੇ ਸੋਫੇ ਦੇ ਤੇ ਆਪਾਂ ਇਹਨੂੰ ਬੰਨ੍ਹ ਦਿੰਦੇ ਹੁੰਦੇ ਹਾਂ। ਤੇ ਮੈਂ ਇਹਦੇ ਨਾਲ ਇੱਕ ਤਣੀ ਟੁੱਟ ਗਈ ਸੀ, ਤੇ ਪਹਿਲਾਂ ਮੈਂ ਕਿਹਾ ਚੱਲ ਮੈਂ ਇੱਦਾਂ ਹੀ ਬੰਨ੍ਹ ਦਿੰਦੀ ਹਾਂ। ਤੇ ਫਿਰ ਮੈਂ ਕਿਹਾ ਨਹੀਂ ਵੀ ਇਹ ਫਿਰ ਹੈ ਨਾ ਥੱਲੇ ਨੂੰ ਆਈ ਜਾਊਗਾ ਵਾਰ ਵਾਰ। ਤੇ ਫਿਰ ਮੈਂ ਕਿਹਾ ਨਹੀਂ ਵੀ ਮੈਂ ਸਟਿੱਚ ਕਰ ਹੀ ਦਿੰਦੀ। ਫਿਰ ਮੈਂ ਤਣੀ ਲੱਭਣ ਜਾ ਵੜੀ ਸੀ, ਤਣੀ ਲਿਆਈ ਲੱਭ ਕੇ। ਮੈਂ ਕਿਹਾ ਵੀ ਉਦੋਂ ਜਦੋਂ ਮੈਂ ਧੋਤੇ ਸੀ ਉਦੋਂ ਨਿਕਲ ਗਈ ਸੀ ਇੱਕ ਤਣੀ। ਫਿਰ ਮੈਂ ਇਹਨੂੰ ਹੁਣ ਚੰਗੀ ਤਰ੍ਹਾਂ ਮੈਂ ਸਟਿੱਚ ਕਰ ਲੂੰਗੀ, ਸਟਿੱਚ ਕਰਕੇ ਤੇ ਫਿਰ ਮੈਂ ਅਤੇ ਇੱਕ ਪਹਿਲਾਂ ਇੱਕ ਸਿਉਂਤੀ, ਫਿਰ ਮੈਂ ਦੂਜੀ 'ਤੇ ਦੇਖਿਆ, ਦੂਜੇ ਦੀ ਵੀ ਤਣੀ ਹੈ ਨਾ ਟੁੱਟੀ ਪਈ ਸੀ। ਅਤੇ ਫਿਰ ਮੈਂ ਕਿਹਾ ਚੱਲ ਦੂਜੇ ਦੇ ਵੀ ਆਪਾਂ ਬੰਨ੍ਹ ਦਿੰਦੇ ਹਾਂ। ਫਿਰ ਮੈਂ ਕੋਈ ਲੀਰ ਤਾਂ ਮੈਨੂੰ ਲੱਭੀ ਨਹੀਂ ਇਹਦੇ ਨਾਲ ਦੀ, ਅਤੇ ਮੈਂ ਕਿਹਾ ਚੱਲ ਬਾਅਦ 'ਚ ਦੇਖ ਲਾਂਗੇ ਇਹਨੂੰ ਇਹਦੇ ਨਾਲ ਦੀ ਲਿਆ ਕੇ। ਫਿਰ ਮੈਂ ਉਹ ਫਿਰੋਜ਼ੀ ਜਿਹੀ ਲੀਰ ਜਿਹੜੀ ਲਮਕ ਜਾਂਦੀ, ਮੈਂ ਉਹੀ ਸੂਟ ਦੇ ਨਾਲ ਦੀ ਕਾਤਰ ਜਿਹੀ ਸੀ, ਉਹੀ ਮੈਂ ਸਟਿਚ ਕਰਤੀ। ਮੈਂ ਕਿਹਾ ਚੱਲ ਇੱਕ ਵਾਰ ਪਿੱਛੇ ਕਵਰ ਹੋ ਜਾਊਗਾ ਵੀ ਕਿਹੜਾ ਪਤਾ ਲੱਗਦਾ ਹੈ ਨਾ ਇੰਨਾ। ਅਤੇ ਬਾਅਦ ਦੇ ਵਿੱਚ ਮੈਂ ਇਹਦੇ ਨਾਲ ਦੀ ਸਟਿਚ ਕਰਕੇ ਫਿਰ ਮੈਂ ਬੰਨ੍ਹ ਦੂੰਗੀ। ਅਤੇ ਬਸ ਇਹਨਾਂ ਨੂੰ ਮੈਂ ਆਏਂ ਹੈ ਨਾ ਸਟਿਚ ਕਰਕੇ ਤਣੀਆਂ ਲਾਈਆਂ ਹੋਈਆਂ ਅਤੇ ਵਧੀਆ ਹੈ ਨਾ, ਫਿਰ ਆਪਣੇ ਸੋਫੇ ਕਿਤੇ ਨਹੀਂ ਹਿਲਦੇ ਨਾ ਡਿੱਗਦੇ ਆ ਥੱਲੋਂ, ਉੱਪਰੋਂ ਜਿਹੜੀ ਢੋਅ ਹੁੰਦੀ ਹੈ। ਫਿਰ ਮੈਂ ਆ ਗਈ ਸੀ ਰਸੋਈ ਦੇ ਵਿੱਚ ਇੱਥੇ, ਅਤੇ ਰਸੋਈ ਦੇ ਵਿੱਚ ਮੈਂ ਲੱਗ ਗਈ ਸੀ ਰਿਸ਼ੂ ਦੀ ਰੋਟੀ ਪਾਉਣ ਟਿਫਨ 'ਚ। ਅਤੇ ਟਿਫਨ ਇਹਨੂੰ ਲੰਚ ਬਾਕਸ ਲਿਆ ਕੇ ਦੇਣਾ, ਇਹਦੇ ਕੋਲ ਹੈ ਨਹੀਂ ਗਾ, ਟੁੱਟ ਗਿਆ ਸੀ। ਅਤੇ ਮੈਂ ਕਿਹਾ ਸੀ ਚੱਲ ਲਿਆ ਕੇ ਦਊਂਗੀ, ਬਸ ਟਾਈਮ ਹੀ ਨਹੀਂ ਲੱਗਦਾ। ਅਤੇ ਜਦੋਂ ਸ਼ਹਿਰ ਸ਼ੂਰ ਜਾਂਦੇ ਹਾਂ ਉਦੋਂ ਭੁੱਲ ਭੁੱਲ ਜਾਂਦੇ ਹਾਂ ਲਿਆਉਣਾ। ਅਤੇ ਮੈਂ ਕਿਹਾ ਚੱਲ ਹੁਣ ਜਦੋਂ ਜਾਊਂਗੀ ਕਿਤੇ ਮੈਂ ਜ਼ਰੂਰ ਲਿਆ ਕੇ ਦਊਂਗੀ ਅਤੇ ਤੁਹਾਨੂੰ ਵੀ ਮੈਂ ਦਿਖਾਊਂਗੀ ਵੀ ਕਿਹੋ ਜਿਹਾ ਲਿਆ ਕੇ ਦਿੱਤਾ। ਅਤੇ ਪਹਿਲਾਂ ਔਨਲਾਈਨ ਮੰਗਵਾਉਣ ਦੀ ਮੈਂ ਸਲਾਹ ਕਰਦੀ ਸੀ, ਔਨਲਾਈਨ ਮੰਗਵਾ ਲੈਂਦੇ ਹਾਂ, ਅਤੇ ਪਰ ਔਨਲਾਈਨ ਇਹ ਕਹਿੰਦਾ ਵੀ ਮੈਂ ਲੈਣਾ ਨਹੀਂ। ਅਤੇ ਬਾਕੀ ਦੇਖਦੇ ਹਾਂ ਹੈ ਨਾ ਕਿਵੇਂ ਵੀ ਸੈੱਟ ਬੈਠੂਗਾ, ਜੇ ਔਨਲਾਈਨ ਮੰਗਵਾਇਆ ਜਾਂ ਆਪਾਂ ਸ਼ੋਪ ਤੋਂ ਲਿਆਂਦਾ ਕਿੱਦਾਂ ਵੀ, ਫਿਰ ਤੁਹਾਨੂੰ ਸ਼ੇਅਰ ਕਰਾਂਗੇ ਜ਼ਰੂਰ। ਇੱਥੇ ਫਿਰ ਮੈਂ ਲੱਗ ਗਈ ਸੀ ਭਾਂਡੇ ਧੋਣ ਅਤੇ ਰੋਟੀ ਰੂਟੀ ਮੈਂ ਪਾਤੀ ਸੀ ਟਿਫਨ 'ਚ ਰਿਸ਼ੂ ਦੀ। ਅਤੇ ਬਸ ਫਿਰ ਮੈਂ ਭਾਂਡੇ ਧੋ ਕੇ ਅਤੇ ਫਿਰ ਮੈਂ ਇੱਥੇ ਆ ਗਈ ਸੀ ਰੂਮ ਦੇ ਵਿੱਚ, ਇੱਧਰ ਜਿੱਧਰ ਆਪਣੇ ਪੇਟੀਆਂ ਪਈਆਂ। ਇੱਧਰ ਮੈਂ ਨਾ ਇੱਕ ਬੈਗ ਜਿਹਾ ਐਂ ਜਿਵੇਂ ਮੇਰੇ ਕੋਲੇ ਫੜਿਆ ਹੋਇਆ ਇੱਦਾਂ ਹੀ, ਅਤੇ ਮੈਂ ਉਹ ਲੱਭਦੀ ਸੀ ਕਿਉਂਕਿ ਨਾ ਮੈਂ ਮੱਛਰਦਾਨੀ ਧੋਤੀ ਸੀ ਅਤੇ ਮੱਛਰਦਾਨੀ ਮੈਂ ਪਾ ਕੇ ਰੱਖਣੀ ਸੀ। ਮੈਂ ਕਿਹਾ ਚੱਲ ਸਾਂਭ ਦਿੰਦੇ ਹਾਂ ਵੀ ਆਪਣੇ ਕਿਹੜਾ ਹੁਣ ਕੋਈ ਕੰਮ ਆਉਣੀ ਆ, ਜੇ ਜ਼ਰੂਰਤ ਪਊਗੀ ਕੱਢ ਲਾਂਗੇ ਹੈ ਨਾ। ਅਤੇ ਮੈਂ ਕਿਹਾ ਵੀ ਪਹਿਲਾਂ ਮੈਂ ਲਾ ਕੇ ਰੱਖਤੀ ਸੋਟੀਆਂ ਨਾਲ ਅਤੇ ਫਿਰ ਮੈਂ ਧੋਤੀ ਸੀ। ਧੋ ਕੇ ਫਿਰ ਆਪਾਂ ਹੁਣ ਮੈਂ ਕਿਹਾ ਚੱਲ ਸਾਂਭਦੀ ਆ, ਮੈਂ ਉਹੀ ਲੱਭੀ ਜਾਂਦੀ ਸੀ, ਮੈਂ ਕਿਹਾ ਪਤਾ ਨਹੀਂ ਕਿੱਥੇ ਆ। ਅਤੇ ਫਿਰ ਉਹਨੂੰ ਲੱਭ ਕੇ ਅਤੇ ਫਿਰ ਮੈਂ ਚੰਗੀ ਤਰ੍ਹਾਂ ਲੱਭਿਆ, ਮੈਂ ਕਿਹਾ ਪਤਾ ਨਹੀਂ ਕਿੱਥੇ ਰੱਖਿਆ ਹੋਇਆ। ਰੱਖਿਆ ਤਾਂ ਮੈਂ ਹੀ ਸੀ, ਹੁਣ ਭੁੱਲ ਜਾਈਦਾ ਹੈ ਨਾ, ਕਿਉਂਕਿ ਟੈਨਸ਼ਨ ਬਹੁਤ ਹੁੰਦੀ ਹੈ ਬੰਦੇ ਨੂੰ। ਅਤੇ ਬਸ ਫਿਰ ਮੈਨੂੰ ਲੱਭ ਗਿਆ ਸੀ ਅਤੇ ਫਿਰ ਮੈਂ ਹੁਣ ਇਹਦੇ ਵਿੱਚ ਮੈਂ ਰੱਖ ਦਿੰਦੀ ਹੁੰਦੀ ਹਾਂ ਤਹਿ ਲਾ ਕੇ ਮੱਛਰਦਾਨੀ ਦੀ। ਅਤੇ ਆਹ ਦੇਖੋ ਜੀ, ਮੱਛਰਦਾਨੀ ਧੋਤੀ ਸੀ ਅਤੇ ਮੈਂ ਇਹਨੂੰ ਨਾ ਹੁਣ ਤਣੀਆਂ ਫੜ ਕੇ ਚੰਗੀ ਤਰ੍ਹਾਂ ਅਤੇ ਮੈਂ ਤਹਿ ਜਿਹੀ ਲਾ ਦੂੰਗੀ, ਯਾਨੀ ਕਿ ਕਵਰ ਜਿਹਾ ਹੋ ਜੇ। ਅਤੇ ਬਸ ਹੁਣ ਫਿਰ ਮੈਂ ਇਹਨੂੰ ਤਹਿ ਲਾ ਕੇ, ਇਕੱਲੀ ਸੀ ਮੈਂ, ਨਹੀਂ ਤਾਂ ਮੇਰੇ ਨਾਲ ਕੋਈ ਹੁੰਦਾ ਤਾਂ ਚੰਗੀ ਤਰ੍ਹਾਂ ਤਹਿ ਲੱਗ ਜਾਂਦੀ, ਫੋਲਡ ਹੋ ਜਾਂਦੀ ਇਹ। ਅਤੇ ਮੈਂ ਇਕੱਲੀ ਸੀ, ਫਿਰ ਸੁਨੇਹਾ ਤਾਂ ਪਈ ਸੀ, ਰਿਸ਼ੂ ਸਕੂਲ ਚਲਿਆ ਗਿਆ ਸੀ। ਫਿਰ ਮੈਂ ਕਿਹਾ ਚੱਲ ਵੀ ਮੈਂ ਦੇਖ ਲੈਂਦੀ ਹਾਂ ਕਿਵੇਂ ਵੀ ਲੋਟ ਆਉਂਦੀ ਹੈ। ਅਤੇ ਇੱਕ ਗਰਮੀ ਹੈਗੀ ਬਹੁਤ ਜ਼ਿਆਦਾ ਅਤੇ ਹੈ ਨਾ, ਮੇਰੇ ਜਿਹੜੇ ਮੂਹਰੇ ਵਾਲ ਆ ਨਾ, ਇਹ ਮੇਰੇ ਬਸ ਮੂੰਹ 'ਚ ਹੀ ਪਈ ਜਾਂਦੇ, ਪਤਾ ਨਹੀਂ ਇੰਨੇ ਛੋਟੇ ਕਾਹਤੋਂ ਆ, ਝੜ ਜਾਂਦੇ ਵਾਲ। ਅਤੇ ਬਸ ਫਿਰ ਮੈਂ ਇਹਦੇ ਵਿੱਚ ਬੈਗ ਦੇ ਵਿੱਚ ਪਾ ਕੇ ਤਹਿ ਲਾ ਕੇ ਅਤੇ ਇਹਨੂੰ ਆਪਾਂ ਸਾਂਭ ਦਾਂਗੇ ਅਤੇ ਮੈਂ ਉੱਤੋਂ ਬੰਨ੍ਹ ਦੂੰਗੀ ਤਣੀ ਦੇ ਨਾਲ ਅਤੇ ਇਹਨੂੰ ਸਾਂਭ ਕੇ ਆਪਾਂ ਰੱਖ ਦਾਂਗੇ, ਰੈਕ ਦੇ ਵਿੱਚ ਹੀ ਰੱਖੂੰਗੀ ਮੈਂ। ਅਤੇ ਕਿਉਂਕਿ ਆਪਾਂ ਆਪਣੇ ਕੋਈ ਹੈ ਨਾ ਅਲਮਾਰੀ ਬੈੱਡ ਤਾਂ ਹੈ ਨਹੀਂ ਗਾ ਵੀ ਉਹਦੇ ਵਿੱਚ ਰੱਖ ਦਈਏ, ਅਤੇ ਬੋਕਸ ਬੈੱਡ ਜਦੋਂ ਲਵਾਂਗੇ ਉਦੋਂ ਫਿਰ ਆਪਾਂ ਰੱਖ ਦਿਆ ਕਰਾਂਗੇ ਸਮਾਨ ਆਪਦਾ ਜਿਹੜਾ ਵੀ ਹੋਊਗਾ ਰੱਖਣ ਵਾਲਾ। ਅਤੇ ਬਸ ਫਿਰ ਮੈਂ ਰੈਕ ਦੇ ਵਿੱਚ ਹੀ ਰੱਖਤੀ ਸੀ, ਮੈਂ ਕਿਹਾ ਚੱਲ ਇੱਥੇ ਰੱਖ ਦਿੰਦੇ ਹਾਂ। ਅਤੇ ਮੈਂ ਥੋੜ੍ਹਾ ਜਿਹਾ ਇੱਥੇ ਸੈਟਿੰਗ ਲੱਗ ਗਈ ਸੀ ਕਰਨ ਸਮਾਨ ਦੀ, ਕਿਉਂਕਿ ਖਿੰਡਿਆ ਜਿਹਾ ਪਿਆ ਸੀ। ਅਤੇ ਜਦੋਂ ਆਪਾਂ ਦੇਖਦੇ ਹਾਂ ਹੈ ਨਾ ਖਿੰਡਿਆ ਹੋਇਆ ਸਮਾਨ, ਫਿਰ ਆਪਾਂ ਨੂੰ ਐਂ ਹੁੰਦਾ ਵੀ ਨਾਲ ਦੀ ਨਾਲ ਸੈੱਟ ਕਰ ਦਈਏ, ਜੇ ਆਪਾਂ ਹੁਣ ਲੱਗਦੇ ਹੱਥ ਕੋਈ ਕੰਮ ਕਰਦੇ ਹਾਂ ਤਾਂ। ਅਤੇ ਬਸ ਫਿਰ ਮੈਂ ਉਹੀ ਸੈੱਟ ਜੇ ਕਰਨ ਲੱਗ ਗਈ ਸੀ ਰੈਕ ਨੂੰ ਅਤੇ ਸਮਾਨ ਨੂੰ, ਮੈਂ ਕਿਹਾ ਚੱਲ ਚੰਗੀ ਤਰ੍ਹਾਂ ਸੈੱਟ ਕਰਦਾ। ਫਿਰ ਇਹਦਾ ਪਰਦਾ ਜਿਹਾ ਨੀਚੇ ਜਿਹਾ ਆਇਆ ਪਿਆ ਸੀ ਜ਼ਿਆਦਾ, ਫਿਰ ਮੈਂ ਕਿਹਾ ਚੱਲ ਇਹਨੂੰ ਵੀ ਉੱਪਰ ਜੇ ਕਰਦਾ। ਅਤੇ ਇੱਕ ਚੇਅਰਾਂ ਟੁੱਟੀਆਂ ਪਈਆਂ, ਚੇਅਰ ਲੈ ਕੇ ਆਉਣੀਆਂ ਨਵੀਆਂ, ਅਤੇ ਤਾਂ ਕਰਕੇ ਫਿਰ ਮੈਂ ਖੜ੍ਹੀ ਖੜ੍ਹੀ ਨੇ ਉੱਪਰੋਂ ਬਸ ਪਿੱਛੇ ਨੂੰ ਖਿੱਚ ਕੇ ਅਤੇ ਮੈਂ ਸੈੱਟ ਜਿਹਾ ਕਰਤਾ ਅਤੇ ਮੈਂ ਕਿਹਾ ਚੱਲ। ਅਤੇ ਫਿਰ ਮੈਂ ਇੱਧਰੋਂ ਹੈ ਨਾ ਕੱਪੜੇ ਚੱਕਣ ਲੱਗ ਗਈ ਸੀ, ਇਹ ਐਕਸਟਰਾ ਪਏ ਸੀ, ਸੁਨੇਹਾ ਨੇ ਕੱਢੇ ਸੀ। ਅਤੇ ਮੈਂ ਕਿਹਾ ਚੱਲ ਇਹਨਾਂ ਨੂੰ ਜਿਹੜੇ ਹੈ ਨਾ ਹੈਗੇ ਆ ਮੈਂ ਤਹਿ ਲਾ ਦਾਂ ਅਤੇ ਤਹਿ ਲਾ ਕੇ ਆਪਾਂ ਰੱਖ ਦਈਏ ਥਾਂ ਟਿਕਾਣੇ, ਕਿਉਂਕਿ ਐਂ ਆ ਨਾ ਪਏ ਭੈੜੇ ਲੱਗਦੇ ਆ ਅਤੇ ਨਾਲੇ ਕੋਈ ਆ ਜਾਂਦਾ ਜੀ ਫਿਰ ਭੈੜਾ ਲੱਗਦਾ ਹੈ। ਅਤੇ ਬੱਚਿਆਂ ਦਾ ਕੰਮ ਬੱਚਿਆਂ ਵਾਲਾ ਹੀ ਹੁੰਦਾ, ਬਸ ਐਂ ਸੁੱਟ ਦਿੰਦੇ ਆ। ਅਤੇ ਬਸ ਫਿਰ ਮੈਂ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਹੈ ਨਾ ਪੁੱਠੇ ਪਏ ਸੀ ਐਂ ਕੀਤੇ। ਇਹਨੂੰ ਮੈਂ ਕਿੰਨੇ ਵਾਰ ਕਿਹਾ ਵੀ ਪੁੱਠੇ ਕੱਪੜੇ ਨਾ ਰੱਖਿਆ ਕਰ, ਵੀ ਮੈਂ ਵੀ ਕਿਤੇ ਸੁਣਿਆ ਸੀ ਵੀ ਜੇ ਆਪਾਂ ਪੁੱਠੇ ਕੱਪੜੇ ਲਾ ਕੇ ਰੱਖਦੇ ਹਾਂ ਜਾਂ ਸੁੱਕਣੇ ਪਾਉਂਦੇ ਹਾਂ ਪੁੱਠੇ ਕੱਪੜੇ ਜਾਂ ਧੋਂਦੇ ਹਾਂ ਅਤੇ ਨਾ ਉਹ ਮਾੜੇ ਹੁੰਦੇ ਆ, ਕਿਉਂਕਿ ਬੁੱਧੀ ਆਪਣੀ ਪੁੱਠੀ ਹੋ ਜਾਂਦੀ ਆ। ਅਤੇ ਤਾਂ ਕਰਕੇ ਮੈਂ ਇਹਨੂੰ ਕਿਹਾ ਸੀ ਵੀ ਪੁੱਠੇ ਕੱਪੜੇ ਨਾ ਰੱਖਿਆ ਕਰ, ਇਹ ਫੇਰ ਰੱਖ ਦਿੰਦੀ ਆ। ਅਤੇ ਮੈਂ ਬਾਕੀ ਤਾਂ ਅਸੀਂ ਸਾਰੇ ਸਿੱਧੇ ਕਰਕੇ ਰੱਖਦੇ ਹਾਂ ਜਦੋਂ ਆਪਦੇ ਕੱਪੜੇ ਹੈ ਨਾ ਪਾਉਂਦੇ ਹਾਂ, ਅਤੇ ਇਹੀ ਬਸ ਪੁੱਠੇ ਰੱਖਦੀ ਆ ਕਰਕੇ।
ਫਿਰ ਇੱਥੇ ਲੱਗ ਗਈ ਸੀ ਸਨੇਹਾ ਸਾਫ ਸਫਾਈ ਕਰਨ ਅਤੇ ਇਹਨੇ ਰੋਟੀ ਪਾਣੀ ਖਾ ਲਿਆ ਸੀ। ਪਹਿਲਾਂ ਅੱਧੀ ਕੁ ਰੋਟੀ ਖਾਧੀ ਸੀ, ਫਿਰ ਇਹਦਾ ਪੇਟ ਹੋ ਗਿਆ ਸੀ ਸੈੱਟ। ਅਤੇ ਫਿਰ ਇਹ ਕਹਿੰਦੀ ਵੀ ਮੈਂ ਇੱਧਰੋਂ ਕਰ ਦਿੰਦੀ ਅਤੇ ਤੂੰ ਝਾੜੂ ਝੂੜੂ ਲਾ ਲਾ। ਮੈਂ ਕਿਹਾ ਚੱਲ ਠੀਕ ਆ। ਅਤੇ ਇੱਥੇ ਨਾ ਬਸ ਸੈਲਫ 'ਤੇ ਮੈਂ ਰੋਜ਼ ਹੀ ਸਾਫ਼ ਕਰਦੀ ਹਾਂ ਅਤੇ ਬਸ ਫਿਰ ਇਹ ਗੰਦ ਪਾ ਦਿੰਦੇ ਆ, ਪਤਾ ਨਹੀਂ ਕੀ ਕਰਦੇ ਕੀ ਨਹੀਂ, ਕਿਤਾਬਾਂ ਦਾ ਕਦੇ ਕੁਛ ਖਲਾਰਾ। ਅਤੇ ਬਸ ਫਿਰ ਮੈਂ ਇੱਥੇ ਹੈ ਨਾ ਝਾੜੂ ਲਾਈ ਜਾਂਦੀ ਸੀ ਅਤੇ ਸਨੇਹਾ ਦਾ ਹੈ ਨਾ ਉੱਪਰੋਂ ਸਾਫ਼ ਸਫਾਈ ਕਰੀ ਜਾਂਦੀ ਸੀ। ਅਤੇ ਮੈਂ ਕਿਹਾ ਚੱਲ ਤੂੰ ਕਰ ਲੈ ਸਾਫ਼ ਸਫਾਈ ਜਿਵੇਂ ਤੈਨੂੰ ਲੋਟ ਲੱਗਦਾ, ਵੀ ਜੇ ਝਾੜੂ ਲਾਉਣਾ ਝਾੜੂ ਲਾ ਦੇ। ਕਹਿੰਦੀ ਨਹੀਂ ਵੀ ਝਾੜੂ ਤੂੰ ਲਾ ਲੈ। ਮੈਂ ਕਿਹਾ ਚੱਲ ਠੀਕ ਹੈ। ਕਹਿੰਦੀ ਮੈਂ ਪੋਚੇ ਲਾ ਦੂੰਗੀ। ਅਤੇ ਬਸ ਇਹ ਫਿਰ ਹੈ ਨਾ ਉੱਠ ਗਈ ਸੀ ਅਤੇ ਦਵਾਈ ਨਾਲ ਹੈ ਨਾ ਫਰਕ ਪੈ ਹੀ ਜਾਂਦਾ ਜਦੋਂ ਬੱਚਾ ਆਪਾਂ ਆਰਾਮ ਕਰਦੇ ਹਾਂ। ਅਤੇ ਬਸ ਇਹ ਫਿਰ ਆਪਦੀ ਕਹਿੰਦੀ ਮੈਂ ਚੱਲ ਵਿਹਲੀ ਹਾਂ ਵੀ ਮੈਂ ਕੀ ਕਰੂੰਗੀ। ਮੈਂ ਮੈਂ ਤਾਂ ਇਹਨੂੰ ਕਿਹਾ ਸੀ ਹੈ ਨਾ, ਚਾਲੀ ਸੱਤ ਚਾਲੀ 'ਤੇ ਉੱਠ ਗਈ ਸੀ। ਮੈਂ ਕਿਹਾ ਵੀ ਬੱਸ ਤਾਂ ਅੱਠ ਵਜੇ ਆਉਂਦੀ ਹੈ ਵੀ ਤੂੰ ਜਾ ਵੜ ਨਹਾ ਕੇ। ਇਹ ਕਹਿੰਦੀ ਨਹੀਂ ਵੀ ਟਾਈਮ ਹੋ ਜਾਊਗਾ ਵੀ ਮੈਂ ਨਹੀਂ ਹੈ ਨਾ। ਅਤੇ ਮੈਂ ਕਿਹਾ ਚੱਲ ਠੀਕ ਹੈ। ਮੈਂ ਇਹਨੂੰ ਕਿਹਾ ਸੀ ਵੀ ਅਗਲੀ ਕਲਾਸ ਲਾ ਲਈ ਚੱਲ ਵੀ ਅਗਲੀ ਬੱਸ 'ਤੇ ਜਾ ਵੜਾ ਸਾਢੇ ਅੱਠ ਵਾਲੀ 'ਤੇ। ਇਹ ਕਹਿੰਦੀ ਨਹੀਂ, ਅਤੇ ਵੀ ਉੱਥੇ ਬੈਚ ਫੁੱਲ ਹੋ ਜਾਂਦਾ ਵੀ ਮੈਂ ਨਹੀਂ ਹੈ ਨਾ, ਮੈਡਮ ਨੇ ਲਾਉਣੀ ਨਹੀਂ ਕਲਾਸ। ਅਤੇ ਮੈਂ ਕਿਹਾ ਚੱਲ ਠੀਕ ਆ ਫਿਰ ਤੂੰ ਕਰ ਲੈ ਜਿਵੇਂ ਤੈਨੂੰ ਲੋਟ ਲੱਗਦਾ ਕੰਮ ਕਰ। ਅਤੇ ਬਸ ਫਿਰ ਇਹ ਆਪਦੀ ਸਾਫ਼ ਸਫਾਈ ਡਸਟਿੰਗ ਵਗੈਰਾ ਕਰੀ ਜਾਂਦੀ ਹੈ ਅਤੇ ਮੈਂ ਇੱਥੋਂ ਝਾੜੂ ਲਾਈ ਜਾਂਦੀ ਸੀ, ਨਾਲ ਨਾਲ ਗੱਲਾਂ ਕਰੀ ਜਾਂਦੀ ਸੀ। ਅਤੇ ਇਹ ਬਸ ਹੈ ਨਾ ਨਾਲ ਨਾਲ ਮੇਰੇ ਨਾਲ ਗੱਲਾਂ ਬਾਤਾਂ ਕਰੀ ਜਾਂਦੀ ਸੀ, ਪਤਾ ਨਹੀਂ ਕੀ ਗੱਲ ਅਸੀਂ ਕਰੀ ਜਾਂਦੇ ਸੀ ਇੱਕ ਦੂਜੇ ਨਾਲ। ਅਤੇ ਮੱਛਰ ਜੀ ਇੰਨਾ ਹੋਇਆ ਪਿਆ ਨਾ ਹੁਣ ਮੀਂਹ ਨਾਲ, ਅਤੇ ਮੱਛਰ ਐਂ ਦਿਨੇ ਵੀ ਲੜੀ ਜਾਂਦਾ, ਪਤਾ ਨਹੀਂ ਕਿਹੋ ਜਿਹਾ ਮੱਛਰ ਆ। ਅਤੇ ਲੜਦਾ ਵੀ ਇਹੋ ਜਿਹਾ ਅਤੇ ਬਸ ਨਿਸ਼ਾਨ ਹੀ ਪੈ ਜਾਂਦੇ ਆ ਲਾਲ ਲਾਲ ਅਤੇ ਖੁਰਕੀ ਹੋਈ ਜਾਂਦੀ ਹੈ ਵਾਰ ਵਾਰ। ਅਤੇ ਮੈਂ ਵੀ ਇੱਥੇ ਮੈਂ ਹੈ ਨਾ ਝਾੜੂ ਲਾਉਂਦੀ ਲਾਉਂਦੀ ਅਤੇ ਮੈਨੂੰ ਮੱਛਰ ਨੇ ਦੰਦੀ ਵੱਢੀ। ਮੈਂ ਇਹਨੂੰ ਕਹੀ ਜਾਂਦੀ, ਮੈਂ ਕਿਹਾ ਦੇਖ ਲੈ ਮੱਛਰ ਕਿੰਨਾ। ਅਤੇ ਬਸ ਫਿਰ ਮੈਂ ਹੈ ਨਾ ਇੱਧਰੋਂ ਕੈਬਨ ਦੇ ਪਿੱਛੋਂ ਇੰਨਾ ਕੂੜਾ ਕੱਢਿਆ, ਜਾਲੇ ਜਿਹੇ ਹੁੰਦੇ ਜਿਹੜੇ, ਅਤੇ ਮੈਂ ਇਹਨੂੰ ਦਿਖਾਈ ਜਾਂਦੀ, ਮੈਂ ਕਿਹਾ ਦੇਖ ਲੈ ਕਿੰਨਾ ਹੈ ਨਾ ਤੂੰ ਰੋਜ਼ ਹੀ ਝਾੜੂ ਲਾਉਂਦੀ ਆ ਵੀ ਕਿਵੇਂ ਲਾਉਂਦੀ ਆ, ਅਤੇ ਮੈਂ ਦੇਖ ਲੈ ਅੱਜ ਹੀ ਲਾਉਣ ਲੱਗੀ ਅਤੇ ਕਿੰਨਾ ਕੱਢਿਆ ਕੂੜਾ ਕਰਕਟ। ਅਤੇ ਕਹਿੰਦੀ ਨਹੀਂ ਵੀ ਮੈਂ ਰੋਜ਼ ਹੀ ਕੱਢਦੀ ਹਾਂ। ਅਤੇ ਕਹਿੰਦੀ ਵੀ ਊਂ ਹੀ ਹੋ ਗਿਆ ਹੋਊਗਾ, ਐਂ ਹੋ ਗਿਆ ਉਹ। ਮੈਂ ਕਿਹਾ ਵੀ ਨਹੀਂ ਤੂੰ, ਮੈਂ ਕਿਹਾ ਬਸ ਬੱਚੇ ਫਿਰ ਗੱਲ ਨਹੀਂ ਆਉਣ ਦਿੰਦੇ, ਤੁਹਾਨੂੰ ਪਤਾ ਹੀ ਆ।
ਅਤੇ ਬਸ ਫਿਰ ਮੈਂ ਹੈ ਨਾ ਲੱਗ ਗਈ ਸੀ ਝਾੜੂ ਝੂੜੂ ਲਾਉਣ ਆਪਦਾ ਸੈੱਟ ਕਰਕੇ ਚੰਗੀ ਤਰ੍ਹਾਂ। ਅਤੇ ਮੈਂ ਇਹਨੂੰ ਹੱਸੀ ਜਾਂਦੀ ਸੀ, ਮੈਂ ਕਿਹਾ ਵੀ ਜੇ ਕੰਮ ਆਪਾਂ ਕਰੀਏ ਨਾ ਵੀ ਚਾਹੇ ਥੋੜ੍ਹਾ ਕਰ ਲਓ, ਪਰ ਸਫਾਈ ਦਾ ਕਰਨਾ ਚਾਹੀਦਾ ਆਪਾਂ ਨੂੰ। ਅਤੇ ਐਂ ਨਹੀਂ ਵੀ ਜਲਦੀ ਜਲਦੀ 'ਚ ਜਲਦਬਾਜ਼ੀ 'ਚ ਆਪਾਂ ਨੂੰ ਹੈ ਨਾ ਵੀ ਐਂ ਜਿਵੇਂ ਆਪਾਂ ਨੂੰ ਲੋਟ ਲੱਗਦਾ ਮੂਹਰੇ ਮੂਹਰੇ ਝਾੜੂ ਲਾ ਲਓ, ਵੀ ਚੰਗੀ ਤਰ੍ਹਾਂ ਲਾਉਣਾ ਚਾਹੀਦਾ, ਚਾਹੇ ਪੰਜ ਮਿੰਟ ਉੱਪਰ ਲੱਗ ਜਾਣ, ਚਾਹੇ ਥੋੜ੍ਹਾ ਕੰਮ ਕਰ ਲਓ, ਚਾਹੇ ਇੱਕ ਰੂਮ 'ਚ ਲਾ ਲਓ ਝਾੜੂ। ਅਤੇ ਮੈਂ ਕਿਹਾ ਹੁਣ ਮੈਨੂੰ ਕਿੰਨਾ ਕੁ ਟਾਈਮ ਲੱਗਿਆ ਵੀ ਸਾਰੇ ਕਿਤੇ ਦੋਨਾਂ ਰੂਮਾਂ ਦੇ ਵਿੱਚ ਅਤੇ ਰਸੋਈ ਦੇ ਵਿੱਚ ਝਾੜੂ ਲਾਉਂਦੀ ਨੂੰ। ਅਤੇ ਚੰਗੀ ਤਰ੍ਹਾਂ ਜਦੋਂ ਆਪਾਂ ਲਾਉਂਦੇ ਹਾਂ ਝਾੜੂ ਹੈ ਨਾ, ਪੰਜ ਸੱਤ ਮਿੰਟ ਇੱਕ ਕਮਰੇ 'ਤੇ ਲੱਗਦੇ ਆ ਜੇ ਆਪਾਂ ਚੰਗੀ ਤਰ੍ਹਾਂ ਲਾਈਏ ਝਾੜੂ। ਅਤੇ ਮੈਂ ਇਹਨੂੰ ਕਿਹਾ ਵੀ ਮੈਂ ਜੇ ਚੰਗੀ ਤਰ੍ਹਾਂ ਝਾੜੂ ਮੇਰਾ ਲੱਗਿਆ ਹੋਊਗਾ ਨਾ, ਇੱਥੇ ਪੋਚੇ ਦੇ ਵੀ ਨਹੀਂ ਲੋੜ ਪੈਣੀ, ਵੀ ਤੂੰ ਐਂ ਦੇਖ ਲੈ। ਅਤੇ ਕਹਿੰਦੀ ਹਾਂ, ਕਹਿੰਦੀ ਵਧੀਆ, ਕਹਿੰਦੀ ਊਂ ਤਾਂ ਝਾੜੂ ਲਾਇਆ ਤੁਸੀਂ। ਅਤੇ ਮੈਂ ਕਿਹਾ ਵੀ ਐਂ ਹੁੰਦਾ ਹੁੰਦਾ, ਮੈਂ ਕਿਹਾ ਸਾਡੇ ਮਾਂ ਪਿਓ ਨੇ ਤਾਂ ਐਂ ਸਿਖਾਇਆ ਹੋਇਆ ਵਿੱਚ ਕੰਮ ਚਾਹੇ ਥੋੜ੍ਹਾ ਕਰ ਲਓ ਪਰ ਸਫਾਈ ਦਾ ਕਰੋ। ਅਤੇ ਵੀ ਅੱਜ ਕੱਲ੍ਹ ਸਾਫ਼ ਸਫਾਈ ਅਗਲਾ ਦੇਖਦਾ, ਕਿਉਂਕਿ ਹੈ ਨਾ ਅਗਲਾ ਕਹਿੰਦਾ ਲੈ ਸਾਫ਼ ਸਫਾਈ ਤਾਂ ਹੈ ਨਹੀਂ ਗੀ, ਵੀ ਆਪ ਕਿਹੋ ਜਿਹੇ ਹੋਣਗੇ ਵੀ ਜਦੋਂ ਸਾਫ਼ ਸਫਾਈ ਘਰੇ ਹੈ ਹੀ ਨਹੀਂ। ਅਤੇ ਬਸ ਉਹੀ ਮੈਂ ਇਹਨੂੰ ਸਮਝਾਈ ਜਾਂਦੀ ਸੀ। ਅਤੇ ਬਸ ਇੱਥੇ ਫਿਰ ਮੈਂ ਉਹ ਲਾ ਕੇ ਝਾੜੂ ਅਤੇ ਅੱਧਾ ਕੁ ਲਾਇਆ ਸੀ, ਫਿਰ ਮੈਂ ਬੈੱਡ ਦੀ ਚਾਦਰ ਸਹੀ ਕਰਨ ਲੱਗ ਗਈ ਸੀ ਝਾੜ ਕੇ। ਅਤੇ ਇਹਦੇ ਬੈੱਡ ਦੇ ਗੱਦਿਆਂ ਦੇ ਨਾ ਕਵਰ ਇਹਨਾਂ 'ਤੇ ਇੱਕ ਇੱਕ ਸਾਈਡ 'ਤੇ ਜਿੱਪ ਹੈਗੀ, ਇੱਕ ਸਾਈਡ 'ਤੇ ਜਿੱਪ ਹੈ ਨਹੀਂ ਗੀ, ਅਤੇ ਹੈ ਨਾ ਜਿੱਪ ਟੁੱਟੀ ਹੋਈ ਹੈ ਅਤੇ ਮੈਂ ਸਟਿਚ ਕੀਤੇ ਹੋਏ ਸੀ ਸੂਈ ਨਾਲ। ਅਤੇ ਇਹਨੂੰ ਮੈਂ ਕਿਹਾ ਵੀ ਸੀ, ਮੈਂ ਕਿਹਾ ਨਾ ਵੀ ਇਹਦੇ ਕਵਰ ਲਾ ਦੇ, ਮੈਂ ਧੋ ਦੂੰਗੀ, ਧੋ ਕੇ ਹੀ ਆਪਾਂ ਵੀ ਸਟਿਚ ਕਰ ਦਾਂਗੇ ਦੁਬਾਰੇ। ਅਤੇ ਇਹਨੇ ਲਾਏ ਨਹੀਂ। ਮੈਂ ਕਿਹਾ ਚੱਲ ਮੈਂ ਹੀ ਲਾਉਂਗੀ ਕਿਸੇ ਦਿਨ, ਵੀ ਮੈਂ ਧੋ ਕੇ ਫਿਰ ਕਵਰ ਹੈ ਨਾ ਚੰਗੀ ਤਰ੍ਹਾਂ ਅਤੇ ਫਿਰ ਆਪਾਂ ਚੜ੍ਹਾ ਦਾਂਗੇ, ਕਿਉਂਕਿ ਨਾ ਅੱਗੇ ਤਾਂ ਅਸੀਂ ਦੀਵਾਲੀ ਦੇ ਉੱਪਰ ਧੋਨੇ ਹੁੰਦੇ ਹਾਂ ਹੈ ਨਾ, ਐਤਕੀ ਦੀਵਾਲੀ ਦੇ ਉੱਪਰ ਧੋਤੇ ਨਹੀਂ ਕਿਉਂਕਿ ਮੇਰੇ ਡੈਡੀ ਦੀ ਡੈਥ ਹੋ ਗਈ ਸੀ ਸਤੰਬਰ ਦੇ ਵਿੱਚ, ਅਤੇ ਆਪਾਂ ਦੀਵਾਲੀ ਨਹੀਂ ਮਨਾਈ ਸੀ ਹੈ ਨਾ। ਕੋਈ ਵੀ ਕੰਮ ਕਰਨ ਨੂੰ ਦਿਲ ਨਹੀਂ ਕੀਤਾ ਸੀ, ਨਾ ਕੋਈ ਸਾਫ਼ ਸਫਾਈ ਦਾ ਹੈ ਨਾ। ਅਤੇ ਫਿਰ ਹੈ ਨਾ ਮਨ ਜਦੋਂ ਖਰਾਬ ਹੁੰਦਾ, ਮਨ ਦੇ ਉੱਤੇ ਹੈ ਨਾ ਟੈਨਸ਼ਨ ਹੁੰਦੀ ਹੈ, ਸਟਰੈਸ ਹੁੰਦਾ, ਅਤੇ ਫਿਰ ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਅਤੇ ਫਿਰ ਤਾਂ ਕਰਕੇ ਅਸੀਂ ਨਹੀਂ ਤਾਂ ਆਈ ਦੀਵਾਲੀ ਆਪਦਾ ਘਰ ਦੀ ਹਰੇਕ ਚੀਜ਼ ਧੋਂਦੇ ਹਾਂ, ਕੋਈ ਗੱਦੇ ਦਾ ਕਵਰ ਹੋ ਗਿਆ, ਕੋਈ ਪੇਟੀ ਦੇ ਕੱਪੜੇ ਹੋ ਗਏ, ਸਾਰੀ ਚੀਜ਼ ਮੈਂ ਮੈਨੂੰ ਸ਼ੌਂਕ ਵੀ ਆ ਅਤੇ ਬਸ ਹੈ ਨਾ ਵੀ ਆਪਦਾ ਕੰਮ ਵੀ ਆਪਦਾ ਕਰਦੇ ਹਾਂ ਆਪਦੀ ਤਸੱਲੀ ਨਾਲ। ਅਤੇ ਬਸ ਫਿਰ ਮੈਂ ਹੈ ਨਾ ਤਾਂ ਕਰਕੇ ਹੁਣ ਮੈਂ ਗੱਦੇ ਦੇ ਕਵਰ, ਮੰਜੇ ਵੀ ਧੋਣ ਵਾਲੇ ਪਏ ਆ ਮੇਰੇ, ਮੰਜੇ ਵੀ ਮੈਂ ਆਈ ਦੀਵਾਲੀ 'ਤੇ ਧੋਂਦੀ ਹੁੰਦੀ ਹਾਂ। ਮੰਜੇ ਵੀ ਬਹੁਤ ਮਿੱਟੀ ਨਾਲ ਭਰੇ ਪਏ ਆ, ਮਿੱਟੀ ਘੱਟਾ ਇੰਨਾ ਪਿਆ ਪਿਆ, ਕਿਉਂਕਿ ਪਿਛਲੇ ਸਾਲ ਦੀਆਂ ਹਨੇਰੀਆਂ ਹੋ ਗਈਆਂ, ਹੁਣ ਸਾਲ ਦੀਆਂ ਵੀ ਹੋ ਗਈਆਂ। ਮੈਂ ਕਿਹਾ ਚੱਲ ਧੋਊਂਗੀ ਇੱਕ ਇੱਕ ਕਰਕੇ ਅਤੇ ਵੀ ਸਾਫ਼ ਹੋ ਜਾਣਗੇ। ਅਤੇ ਬਸ ਜੀ ਫਿਰ ਮੈਂ ਇੱਥੇ ਕੰਮ ਕਾਰ ਕਰੀ ਜਾਂਦੀ ਹਾਂ ਅਤੇ ਕੰਮ ਤਾਂ ਜੀ ਹੁਣ ਨਿਬੜਦੇ ਨਹੀਂ ਹੈ ਨਾ, ਕਿਉਂਕਿ ਦਿਨ ਵੀ ਹੁਣ ਛੋਟੇ ਹੋਣ ਲੱਗ ਜਾਣਗੇ ਅਤੇ ਕੰਮ ਕਾਰ ਇਕੱਲੇ ਬੰਦੇ ਨੂੰ ਤਾਂ ਔਖਾ ਹੀ ਹੋ ਜਾਂਦਾ। ਚਲੋ ਜੀ ਕੋਈ ਨਾ, ਫਿਰ ਵੀ ਕੰਮ ਤਾਂ ਕਰਨਾ ਹੀ ਹੈ, ਕੰਮ ਤਾਂ ਬੰਦੇ ਦਾ ਕਰਮ ਹੁੰਦਾ। ਅਤੇ ਮੈਂ ਨਾ ਤੁਹਾਨੂੰ ਇੱਕ ਸਰਪ੍ਰਾਈਜ਼ ਦੇਣਾ ਚਾਹੁੰਦੀ ਹਾਂ ਅਤੇ ਸਰਪ੍ਰਾਈਜ਼ ਹੈਗਾ, ਮੈਂ ਤੁਹਾਨੂੰ ਕਿੰਨੇ ਵਾਰ ਵੀਡੀਓ 'ਚ ਸ਼ੇਅਰ ਵੀ ਕੀਤਾ ਸੀ ਵੀ ਆਪਾਂ ਆਹ ਵੀਡੀਓ 'ਚ ਦੱਸਾਂਗੇ, ਆਹ ਵੀਡੀਓ 'ਚ ਦੱਸਾਂਗੇ, ਅਤੇ ਪਰ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕੀ ਕਿਉਂਕਿ ਸਾਨੂੰ ਵੀ ਹਜੇ ਪਤਾ ਨਹੀਂ ਸੀ ਵੀ ਕਦੋਂ ਤੱਕ ਹੈ ਨਾ ਆਪਾਂ ਨੂੰ ਸਰਪ੍ਰਾਈਜ਼ ਮਿਲੂਗਾ, ਵੀ ਕਦੋਂ ਆਪਣੀ ਮੰਨਤ ਪੂਰੀ ਹੋਊਗੀ। ਅਤੇ ਹੁਣ ਰੱਬ ਨੇ ਆਪਣੀ ਮੰਨਤ ਕਰਤੀ ਪੂਰੀ ਹੈ ਨਾ। ਅਤੇ ਸਰਪ੍ਰਾਈਜ਼ ਇਹ ਹੈਗਾ ਕਿ ਮੇਰੇ ਛੋਟਾ ਬ੍ਰਦਰ ਆ ਜਿਹੜਾ, ਉਹਦੀ ਜੋਬ ਲੱਗ ਗਈ ਅਤੇ ਸਰਕਾਰੀ ਜੋਬ ਲੱਗੀ ਹੈ ਬੈਂਕ ਦੇ ਵਿੱਚ।
ਅਤੇ ਉਹ ਨਾ ਵਿਚਾਰਾ ਪੰਜ ਸਾਲ ਤੋਂ ਮਿਹਨਤ ਕਰ ਰਿਹਾ ਸੀ ਆਪਦੀ ਅਤੇ ਬਸ ਅੱਧੇ ਨੰਬਰ ਪਿੱਛੇ ਰਹਿ ਜਾਂਦਾ ਸੀ। ਅਤੇ ਬਸ ਪਰਮਾਤਮਾ ਨੇ ਜਦੋਂ ਹੈ ਨਾ ਆਪਣੀ ਆਸ ਪੂਰੀ ਕਰਨੀ ਹੁੰਦੀ ਹੈ, ਉਦੋਂ ਹੁੰਦਾ। ਅਤੇ ਆਪਾਂ ਆਪਣੇ ਕਹੇ ਨਾਲ ਕਿੱਥੋਂ ਹੈ ਨਾ ਐਂ ਹੋ ਜਾਂਦਾ ਵੀ ਚੱਲ ਹੁਣ ਆਪਾਂ ਨੂੰ ਨੌਕਰੀ ਮਿਲ ਜੇ ਜਾਂ ਹੁਣ ਆਹ ਕੰਮ ਹੋ ਜੇ। ਜਦੋਂ ਪਰਮਾਤਮਾ ਦੀ ਰਜ਼ਾਮੰਦੀ ਹੁੰਦੀ ਹੈ ਅਤੇ ਉਦੋਂ ਆਪਾਂ ਨੂੰ ਤਰੱਕੀ ਮਿਲਦੀ ਆ, ਉਹਦੀ ਆਪਣੇ ਹੈ ਨਾ ਜਿਹੜੇ ਸੁਪਨੇ ਹੁੰਦੇ ਉਹ ਪੂਰੇ ਹੁੰਦੇ ਆ। ਅਤੇ ਸਾਨੂੰ ਜੀ ਬਹੁਤ ਖੁਸ਼ੀ ਹੋਈ ਸੀ ਜਦੋਂ ਸਾਨੂੰ ਦੱਸਿਆ ਸੀ ਵੀ ਫੋਨ ਲਾ ਕੇ ਅਤੇ ਵੀ ਐਂ ਕਰਕੇ ਹੈ ਨਾ ਵੀ ਜੋਬ ਲੱਗ ਗਈ। ਅਤੇ ਹੁਣ ਤਾਂ ਜੀ ਤਿੰਨ ਚਾਰ ਚਾਰ ਹੈ ਨਾ ਬੈਂਕਾਂ ਦੇ ਵਿੱਚ ਔਫਰ ਆਈ ਹੋਈ ਆ ਉਹਨੂੰ। ਅਤੇ ਕਿਉਂਕਿ ਹੈ ਨਾ ਪਹਿਲਾਂ ਇੱਕ ਵੀ ਨਹੀਂ ਪਰਮਾਤਮਾ ਨੇ ਦਿੱਤੀ ਸੀ ਅਤੇ ਹੁਣ ਪਰਮਾਤਮਾ ਨੇ ਜਦੋਂ ਹੈ ਨਾ ਖਜ਼ਾਨੇ ਖੋਲ੍ਹੇ ਆ ਅਤੇ ਹੁਣ ਚਾਰ ਚਾਰ ਦੇ ਖੋਲ੍ਹਤੇ। ਅਤੇ ਬਸ ਉਹ ਫਿਰ ਆਪਦੀ ਇੰਟਰਵਿਊ 'ਚ ਹੈ ਨਾ ਦੇ ਆਇਆ ਸੀ, ਮੈਡੀਕਲ ਹੋ ਗਿਆ ਸੀ ਉਹਦਾ, ਪੰਜਾਬ ਨੈਸ਼ਨਲ 'ਚ ਜੋਬ ਲੱਗੀ ਆ, ਪੰਜਾਬ ਨੈਸ਼ਨਲ ਬੈਂਕ। ਅਤੇ ਬੈਂਕ 'ਚ ਜੋਬ ਲੱਗ ਗਈ। ਅਤੇ ਨਾ ਪਹਿਲਾਂ ਉਹਦੀ ਇੱਕ ਗ੍ਰਾਮੀਣ ਬੈਂਕ ਦੇ ਵਿੱਚ ਨਿਕਲੀ ਹੈ, ਇੱਕ ਨਿਕਲੀ ਸਿੰਧ ਬੈਂਕ 'ਚ ਅਤੇ ਇੱਕ ਹੈ ਨਾ ਸਟੇਟ ਬੈਂਕ ਦੇ ਵਿੱਚ ਨਿਕਲੀ ਹੈ ਅਤੇ ਇੱਕ ਪੰਜਾਬ ਨੈਸ਼ਨਲ 'ਚ ਨਿਕਲੀ, ਚਾਰ 'ਚ ਨਿਕਲੀ ਹੈ। ਅਤੇ ਹੈ ਨਾ ਫਿਰ ਉਹ ਕਹਿੰਦਾ ਵੀ ਮੈਂ ਮੈਡੀਕਲ ਕਰ ਲਿਆ ਹੁਣ ਅਤੇ ਵੀ ਮੈਂ ਪੰਜਾਬ ਨੈਸ਼ਨਲ 'ਚ ਹੀ ਲੈ ਲਈ ਜੋਬ। ਅਤੇ ਉਹਦੀ ਜੋਬ ਲੱਗੀ ਹੈ ਜੀ ਬਾਬਾ ਬੁੱਢਾ ਜੀ ਦੇ ਦਰ ਦੇ ਉੱਪਰ ਆਈ ਆ ਉਹਦੀ ਜੋਬ ਦਾ ਸੈਂਟਰ। ਅਤੇ ਜਿਹੜਾ ਬਾਬਾ ਬੁੱਢਾ ਜੀ ਦਾ ਗੇਟ ਹੈ ਗੁਰਦੁਆਰੇ ਦਾ, ਅਤੇ ਉਹਦੇ ਸਾਹਮਣੇ ਹੀ ਹੈ ਬੈਂਕ ਪੰਜਾਬ ਨੈਸ਼ਨਲ। ਜੇ ਤੁਸੀਂ ਕੋਈ ਵੀਰ ਭੈਣ ਗਏ ਵੀ ਹੋਣਗੇ ਫਿਰ ਹੈ ਨਾ ਉਹਨਾਂ ਨੂੰ ਪਤਾ ਵੀ ਹੋਊਗਾ ਵੀ ਪੰਜਾਬ ਨੈਸ਼ਨਲ ਬੈਂਕ ਕਿੱਥੇ ਜਿਹੇ ਆ। ਬਾਬਾ ਬੁੱਢਾ ਜੀ ਦੇ ਜਿਹੜਾ ਦਰਬਾਰ ਸਾਹਿਬ ਆ, ਬਸ ਉਹਦੇ ਸਾਹਮਣੇ ਹੀ ਆ ਗੁਰਦੁਆਰਾ ਸਾਹਿਬ ਦੇ, ਅਤੇ ਉੱਥੇ ਲੱਗੀ ਆ ਇਹਦੀ ਜੋਬ। ਅਤੇ ਬਹੁਤ ਵਧੀਆ ਹੈ ਨਾ ਸਾਨੂੰ ਖੁਸ਼ੀ ਹੋਈ ਵੀ ਬਾਬਾ ਜੀ ਦੇ ਦਰ ਦੇ ਉੱਪਰ ਅਤੇ ਜੋਬ ਮਿਲੀ ਆ। ਅਤੇ ਹੈ ਨਾ ਲੋਕ ਤਾਂ ਦੂਰੋਂ ਦੂਰੋਂ ਮੱਥਾ ਟੇਕਣ ਆਉਂਦੇ ਆ ਅਤੇ ਉਹਨੂੰ ਤਾਂ ਰੋਜ਼ ਹੀ ਹੈ ਨਾ ਵੀ ਬਾਬਾ ਜੀ ਦੇ ਦਰਸ਼ਨ ਹੋਇਆ ਕਰਨਗੇ ਦਰ ਦੇ ਉੱਪਰ। ਅਤੇ ਵਧੀਆ ਅਸੀਂ ਬਹੁਤ ਖੁਸ਼ੀ ਹੋਈ ਸਾਨੂੰ। ਅਤੇ ਪਰਮਾਤਮਾ ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਇੱਦਾਂ ਹੀ ਸਾਰਿਆਂ ਦੇ ਕੰਮਕਾਰ ਪੂਰੇ ਕਰੇ। ਜਿਹੜੇ ਵੀ ਆਪਾਂ ਮੰਨਤ ਮੰਗਦੇ ਹਾਂ ਜਾਂ ਕੋਈ ਹੈ ਨਾ ਆਪਣੇ ਰੱਬ ਨੂੰ ਧਿਆਉਂਦੇ ਹਾਂ ਤਾਂ ਰੱਬ ਉਹਨਾਂ ਦੀ ਆਸ਼ਾ ਪੂਰੀ ਕਰੇ। ਅਤੇ ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਹੈ ਨਾ ਵੀ ਪਰਮਾਤਮਾ ਸਾਰਿਆਂ ਨੂੰ ਤਰੱਕੀਆਂ ਬਖਸ਼ੇ। ਜਿਵੇਂ ਮੇਰੇ ਭਰਾ ਦੀ ਆਸ਼ਾ ਪੂਰੀ ਹੋਈ ਹੈ ਅਤੇ ਸਾਡੀ ਆਸ਼ਾ ਪੂਰੀ ਹੋਈ ਆ, ਅਸੀਂ ਬਹੁਤ ਸੁੱਖਾਂ ਸੁੱਖੀਆਂ ਸੀ ਵੀ ਚੱਲ ਹੈ ਨਾ ਵੀ ਜੋਬ ਲੱਗੂਗੀ ਮੇਰੇ ਬ੍ਰਦਰ ਦੀ ਵੀ। ਅਤੇ ਜਿਵੇਂ ਸਾਡੀ ਆਸ਼ਾ ਪੂਰੀ ਹੋਈ ਹੈ, ਪਰਮਾਤਮਾ ਸਾਰਿਆਂ ਦੀ ਆਸ਼ਾ ਪੂਰੀਆਂ ਕਰੇ। ਅਤੇ ਬਸ ਬਸ ਆਪਾਂ ਇਹੀ ਦੱਸਦੇ ਹਾਂ ਸਾਰਿਆਂ ਮੂਹਰੇ ਵੀ ਹੈ ਨਾ ਪਰਮਾਤਮਾ ਨੂੰ ਧਿਆਓ, ਰੱਬ ਤੋਂ ਵੱਡਾ ਕੋਈ ਨਹੀਂ ਹੈਗਾ। ਰੱਬ ਨੂੰ ਧਿਆਓ, ਰੱਬ ਸਾਰੀਆਂ ਆਸ਼ਾ ਪੂਰੀ ਕਰਦੀਆਂ ਕਰਦੇ ਆ। ਬਸ ਹੈ ਨਾ ਸਬਰ ਅਤੇ ਸੰਤੋਖ ਰੱਖਣਾ ਚਾਹੀਦਾ ਆਪਾਂ ਨੂੰ।
ਤੇ ਇੱਥੇ ਬਸ ਫਿਰ ਮੈਂ ਆਲੂ ਟੋਕਰਿਆਂ ਦੇ ਵਿੱਚ ਜਿਹੜੇ ਪਏ ਸੀ ਮੈਂ ਚੱਕਤੇ ਸੀ। ਮੈਂ ਕਿਹਾ ਵੀ ਇਹਨਾਂ ਨੂੰ ਹੈ ਨਾ ਸੁੱਟੋ ਪਰਾਂ, ਐਵੇਂ ਵੀ ਕੀ ਕਰਨੇ ਆ ਆਲੂ, ਹੈ ਨਾ ਖਰਾਬ ਹੋਈ ਜਾਂਦੇ ਆ। ਅਤੇ ਤਿੰਨ ਚਾਰ ਤਾਂ ਜਮੀ ਗਲ ਗਏ ਸੀ। ਅਤੇ ਬਸ ਫਿਰ ਮੈਂ ਉਹਨਾਂ ਨੂੰ ਹੈ ਨਾ ਕੂੜੇ 'ਚ ਪਾ ਕੇ ਸਾਰੇ ਮੈਂ ਸਿੱਟੇ ਹੀ ਸੀ। ਅਤੇ ਇਹਦੇ ਥੱਲੋਂ ਮੈਂ ਪੇਟੀ ਥੱਲੋਂ ਝਾੜੂ ਲਾਈ ਜਾਂਦੀ ਸੀ ਚੰਗੀ ਤਰ੍ਹਾਂ, ਅਤੇ ਮੈਥੋਂ ਨਾ ਥੱਲੇ ਝੁੱਕ ਕੇ ਨਹੀਂ ਝਾੜੂ ਲੱਗਦਾ, ਤਾਂ ਕਰਕੇ ਮੈਂ ਫੱਟੀ 'ਤੇ ਬਹਿ ਕੇ ਲਾਉਂਦੀ ਸੀ। ਮੈਂ ਕਿਹਾ ਵੀ ਚੰਗੀ ਤਰ੍ਹਾਂ ਲਾ ਦਾਂ ਮੈਂ ਝਾੜੂ, ਅਤੇ ਜਾਲੇ ਜੂਲੇ ਜਿਹੇ ਲੱਗੇ ਸੀ ਮੈਂ ਉਹ ਵੀ ਲਾਤੇ। ਮੈਂ ਕਿਹਾ ਚੱਲ ਲਾ ਦਾਂ ਝਾ ਝਾੜੂ ਨਾਲ। ਅਤੇ ਬਸ ਫਿਰ ਮੈਂ ਹੈ ਨਾ ਕਿੱਲੋ ਕੁ ਆਲੂ ਜਿਹੜੇ ਸਾਫ਼ ਸੀ ਉਹ ਰੱਖ ਲਏ ਸੀ। ਅਤੇ ਹੁਣ ਮੈਂ ਸੁਨੇਹਾ ਨੂੰ ਕਿਹਾ ਸੀ, ਮੈਂ ਕਿਹਾ ਵੀ ਆਪਾਂ ਆਲੂ ਲਿਆ ਨਹੀਂ ਕਰਨੇ, ਬਸ ਕਿੱਲੋ ਕੁ ਲਿਆ ਕਰਾਂਗੇ। ਕੋਈ ਰੋਟੀ ਲਾਉਣੀ ਹੈ ਹੈ ਨਾ, ਰੋਟੀਆਂ ਆਲੂ ਵਾਲੀਆਂ ਰੋਟੀਆਂ ਲਾਉਣੀਆਂ ਜਾਂ ਕੋਈ ਹੋਰ ਚੀਜ਼ 'ਚ ਪੈ ਜਾਂਦੇ ਕਈ ਵਾਰ ਇੱਕ ਅੱਧਾ ਆਲੂ। ਅਤੇ ਵੀ ਮੈਂ ਕਿਹਾ ਵੀ ਮੈਂ ਤਾਂ ਮੇਰੇ ਤਾਂ ਆਲੂ ਬੰਦ ਆ, ਵੀ ਆਪਾਂ ਪਿਆਜ਼ ਹੀ ਲੈ ਲਿਆ ਕਰਾਂਗੇ। ਅਤੇ ਕਹਿੰਦੀ ਠੀਕ ਹੈ। ਅਤੇ ਬਸ ਫਿਰ ਮੈਂ ਇੱਥੇ ਨਾ ਇਨਵੈਟਰ ਦੇ ਪਿੱਛੇ ਝਾੜੂ ਨਾਲ ਕੂੜਾ ਕੱਢੀ ਜਾਂਦੀ ਸੀ, ਅਤੇ ਜਾਲੇ ਜਾਲੇ ਜਿਹੇ ਹੋਏ ਪਏ ਸੀ, ਬਸ ਉਹਨਾਂ ਨੂੰ ਕੱਢੀ ਜਾਂਦੀ ਸੀ ਮੈਂ। ਅਤੇ ਬਸ ਹੁਣ ਮੇਰੀ ਸਾਫ਼ ਸਫਾਈ ਹੋ ਜਾਊਗੀ। ਸੁਨੇਹਾ ਨੇ ਇੰਨੇ ਹੈ ਨਾ ਉੱਧਰ ਦੂਸਰੇ ਕਮਰੇ ਦੇ ਵਿੱਚ ਪੋਚੇ ਲਾਤੇ ਸੀ, ਰਸੋਈ 'ਚ ਵੀ ਲਾਤਾ ਸੀ ਝਾੜੂ ਉਹਨੇ। ਅਤੇ ਜਦੋਂ ਮੈਂ ਆਲੂ ਇੱਥੋਂ ਕੱਢੀ ਜਾਂਦੀ ਸੀ ਅਤੇ ਉਦੋਂ ਨੂੰ ਉਹਨੇ ਉੱਧਰ ਝਾੜੂ ਲਾਤਾ ਸੀ। ਕਿੱਥੇ ਪੈਂਦੀ ਲਵੀ?
ਉੱਥੇ ਉੱਥੇ ਪੈਂਦੀ ਆ।
ਇੱਧਰ ਚੱਕੀ ਬੰਨੀ?
ਨਹੀਂ, ਜਿਹੜਾ ਸਾਹਮਣੇ ਕੱਪੜੇ ਦੀ ਦੁਕਾਨ ਵੱਡੀ ਆ ਉਹਦੀ।
ਵੀਰੇ ਦੇ?
ਹਾਂ, ਨਹੀਂ, ਲਵੀ ਦੀ ਮ- ਮੰਮੀ ਆ, ਉੱਥੇ ਕੱਪੜੇ ਦੀ ਦੁਕਾਨ ਪਈ ਹੈ ਨਾ।
ਉਹ ਬਲੋਰੀ ਕੇ ਦੁਕਾਨ ਕੋਲ?
ਹਾਂ, ਉਹਦੀ ਘਰ ਦੀ।
ਹਾਂ। ਅੱਛਾ, ਉਹਨਾਂ ਦੀ ਪੈਂਦੀ ਹੈ? ਕਿੱਧਰ ਆ ਉਹਨਾਂ ਦਾ ਘਰ?
ਉਹ ਢਾਹ ਦਾ ਸਾਰਾ ਘਰ।
ਨਹੀਂ, ਘਰ ਕਿੱਥੇ ਪੈਂਦਾ ਉਹਨਾਂ ਦਾ? ਕਿੱਥੇ ਸੀ ਘਰ?
ਪਹਿਲਾਂ ਸੀ ਘਰ ਛੋਟਾ ਜਿਹਾ ਸੀ।
ਕਿੱਥੇ?
ਜਿਹੜਾ ਸਾਹਮਣੇ
ਉੱਥੇ ਤਾਂ ਦੁਕਾਨ ਆ।
ਓਏ।
ਸਾਲੇ ਦੀ ਦੁਕਾਨ ਦੇ ਨਾਲ।
ਤੂੰ ਆਉਂਦਾ ਨਹੀਂ।
ਕਿਹਦੀ?
ਸਾਲੇ ਦੀ ਦੁਕਾਨ ਦੇ ਨਾਲ।
ਕਿਹੜਾ ਸਾਲਾ?
ਸਾਲਾ।
ਸ਼ਿੰਗਾਰਾ।
ਨਾ।
ਸਾਲਾ, ਸਾਲੇ ਦੀ ਦੁਕਾਨ ਦੇ ਨਾਲ ਸ਼ਿੰਗਾਰਾ ਗਿਆ ਕੀ?
ਤੇ ਇੱਥੇ ਲੱਕੀ ਆ ਗਿਆ ਸੀ, ਲੱਕੀ ਕਰ ਲਿਆ ਕਰੀ ਜਾਂਦਾ ਸੀ ਗੱਲਾਂ ਬਾਤਾਂ ਤੇ ਵਾਹਵਾ ਦਿਨਾਂ ਬਾਅਦ ਆਇਆ ਇਹ, ਪਤਾ ਨਹੀਂ ਕਿੱਥੇ ਰਹਿੰਦਾ ਕਿੱਥੇ ਨਹੀਂ। ਤੇ ਬਸ ਇੱਥੇ ਆ ਗਈ ਸੀ ਮੇਰੀ ਮੰਮੀ ਹੈ ਨਾ, ਤੇ ਮੰਮੀ ਆ ਗਈ ਸੀ ਮੇਰੀ, ਮੈਂ ਤੁਹਾਨੂੰ ਦੱਸਿਆ ਸੀ ਵੀਡੀਓ ਦੇ ਵਿੱਚ ਵੀ ਆਊਗੀ। ਤੇ ਇੱਥੇ ਕਰਾਂਗੇ ਵੀਡੀਓ the and ਆਪਾਂ। ਤੇ ਤੁਹਾਨੂੰ ਅੱਜ ਦਾ ਵਲੋਗ ਕਿਹੋ ਜਿਹਾ ਲੱਗਿਆ ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ, ਤੇ ਮੇਰਾ ਸੂਟ ਵੀ ਦੱਸਿਓ ਕਿਹੋ ਜਿਹਾ ਲੱਗਿਆ।